ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁਰਵਿੰਦਰ ਬਲੌਗ ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਨਵੇਂ ਸਾਲ ਦੀਆਂ ਸਾਰੀਆਂ ਭੈਣਾਂ ਨੂੰ ਲੱਖ ਲੱਖ ਮੁਬਾਰਕਾਂ, ਖੁਸ਼ੀਆਂ ਭਰਿਆ ਨਵਾਂ ਸਾਲ ਆਵੇ ਸਾਰਿਆਂ ਦੇ ਲਈ। ਤੇ ਇਵੇਂ ਆਪਾਂ ਰੰਗ ਭਰਦੇ ਸੂਟ ਪਾਉਂਦੇ ਰਹੀਏ, ਜਿਵੇਂ ਸੋਹਣੇ ਸੋਹਣੇ ਸੂਟ, ਸੋਹਣੇ ਸੋਹਣਾ ਆਪਣਾ ਆਪਾਂ ਵਧੀਆ ਯਾਤਰਾ ਤੇ। ਨੌਂ ਵੱਜ ਚੁੱਕੇ ਆ ਜੀ ਤੇ ਆਪਾਂ ਜਿਹੜਾ ਅੱਜ ਦਾ ਬਲੌਗ ਸ਼ੁਰੂ ਕਰ ਰਹੇ ਹਾਂ। ਤੇ ਆਹ ਸੂਟ ਜਿਹੜੇ ਆਪਾਂ ਗੁਰਵਿੰਦਰ ਬਲੌਗ ਤੇ ਵੀ, ਸੌਰੀ, ਕੌਰ ਬੁਟੀਕ ਤੇ ਪਾਉਂਦੇ ਹੁੰਦੇ ਆ ਜਿਹੜੇ ਆਪਾਂ, ਉਹ ਸੂਟ ਆਪਣੇ ਕੋਲੇ ਇੱਥੇ ਆਹ ਲੱਗੇ ਹੋਏ ਆ। ਤੇ ਆਹ ਆਪਣਾ ਜਿਹੜਾ ਕੌਰ ਬੁਟੀਕ ਦਾ ਬੈਨਰ ਲੱਗਿਆ ਹੋਇਆ ਜੀ, ਇਹ ਤੁਸੀਂ ਦੇਖ ਸਕਦੇ ਆ। ਇਹ ਆਪਾਂ ਕੱਲ੍ਹ ਹੀ ਲਾਇਆ ਸੀ ਤੇ ਬਣਾ ਤਾਂ ਆਪਾਂ ਬਹੁਤ ਟਾਈਮ ਦੇ ਰੱਖਿਆ ਤੇ ਇਹਨੂੰ ਲਾਇਆ ਨਹੀਂ ਸੀ, ਤੇ ਇਹ ਵੀ ਆਪਾਂ ਲਗਾਤਾ। ਇਹ ਤੇ ਹਾਲੇ ਤੱਕ ਜਿਹੜੇ ਆਪਣੇ ਚੈਨਲ ਤੇ ਨਵੇਂ ਆ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਗੁਰਵਿੰਦਰ ਬਲੌਗ ਨੂੰ, ਤੇ ਆਪਾਂ ਸੋਹਣੇ ਸੋਹਣੇ ਸੂਟ ਐਵੇਂ ਦੇ ਪਾਉਂਦੇ ਰਵਾਂਗੇ, ਹੋਰ ਵੀ ਤੁਹਾਨੂੰ ਦਿਖਾਉਂਦੇ ਰਵਾਂਗੇ, ਸਾਰੇ ਕੱਪੜੇ ਬਾਰੇ ਵੀ ਦੱਸਦੇ ਰਿਹਾ ਕਰਾਂਗੇ, ਕਿਉਂਕਿ ਉਹਦੇ 'ਚ ਲੰਬੀਆਂ ਵੀਡੀਓ ਜ਼ਿਆਦਾ ਬਣ ਜਾਂਦੀਆਂ ਹੁੰਦੀਆਂ। ਇਹ ਜਿਹੜਾ ਸੂਟ ਆਪਾਂ ਸ਼ੁਰੂ ਕੀਤਾ ਪਿੰਕ ਕਲਰ ਦਾ, ਤੁਹਾਨੂੰ ਇਹਦੇ 'ਚ ਦਿਖਾ ਦਿੰਦੇ ਹਾਂ। ਆਹ ਦੇਖੋ ਜੀ, ਇਹਨਾਂ ਦੋਵੇਂ ਸਾਈਡ ਬਹੁਤ ਸੋਹਣਾ ਸੂਟ ਬਣਿਆ ਹੋਇਆ। ਇਹ ਤੇ ਬਣਿਆ ਸੀ ਹੈਂਡ ਵਰਕ ਦਾ ਇਹ, ਤੇ ਆਪਾਂ ਇਹਨੂੰ ਕੀਤਾ ਤਿੱਲੇ 'ਚ ਮਸ਼ੀਨੀ ਵਰਕ ਤਿਆਰ ਕੀਤਾ। ਇਹਦਾ ਨੈਕ ਬਣ ਜਾਂਦਾ ਤੇ ਤੁਹਾਨੂੰ ਬੈਕ ਸਾਈਡ ਵੀ ਦਿਖਾਉਂਦੇ ਆਪਾਂ ਇਹਦੀ। ਇਹ ਹੈਗੀ ਬੈਕ ਸਾਈਡ ਆ ਗਈ। ਇਹਦਾ ਇਹ ਕਲਰ ਹੈਗਾ ਮਜੈਂਟਾ ਕਲਰ ਦਾ ਸੂਟ ਆ ਜੀ, ਦੇਖੋ ਜੀ ਡਾਰਕ ਮਜੈਂਟਾ। ਇਹਦੀ ਵੀਡੀਓ ਆਪਾਂ ਗੁਰਵਿੰਦਰ ਬਲੌਗ ਤੇ ਗੁਰਵਿੰਦਰ ਚੈ ਗੁਰਵਿੰਦਰ ਬਲੌਗ ਤੇ ਆਪਾਂ ਦਿਖਾਉਂਦੇ ਜਿਹੜੀ ਵੀਡੀਓ, ਤੇ ਆਪਾਂ ਕੌਰ ਬੁਟੀਕ ਤੇ ਵੀ ਇਹਦੀ ਵੀਡੀਓ ਬਣਾ ਕੇ ਪਾਵਾਂਗੇ। ਜਦੋਂ ਸੂਟ ਸਟਿਚ ਹੋ ਗਿਆ, ਇਹਦੇ ਨਾਲ ਦੁਪੱਟਾ ਲਗਾਤਾ, ਤਾਂ ਫੇਰ ਵੇਖਿਓ ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਊਗਾ। ਤੇ ਇਹਦਾ ਨੈਕ ਬਣਨ ਵਾਲਾ ਰਹਿੰਦਾ ਤੇ ਇੱਕ ਇਹਦੇ ਬਾਜੂ, ਤੇ ਬਾਟਮ ਇਹਦੀ ਸਿੰਪਲ ਹੀ ਆ। ਤੇ ਇੱਕ ਆਪਾਂ ਸੂਟ ਜਿਹੜਾ ਤੁਹਾਨੂੰ ਦੱਸਿਆ ਸੀ ਵੀ ਪੁਰਾਣੇ ਦੁਪੱਟਿਆਂ ਨਾਲ ਵੀ ਆਪਾਂ ਤਿਆਰ ਕਰਦੇ ਹਨਾ, ਤੇ ਉਹਦੇ ਨਾਲ ਸੂਟ ਆਪਾਂ ਜਿਹੜਾ ਆਪਣੇ ਕੋਲ ਪੁਰਾਣਾ ਦੁਪੱਟਾ ਆਇਆ ਸੀ ਭੈਣ ਦਾ, ਆਹ ਦੇਖੋ, ਇਹਦੇ ਨਾਲ ਆਪਾਂ ਇਹਦੇ ਨਾਲ ਪਿੰਕ ਹੀ ਕਰਨਾ, ਕਿਉਂਕਿ ਇਹਦੇ ਪਿੰਕ ਪੱਟੀ ਲੱਗੀ ਹੋਈ ਸੀ ਤੇ ਪਿੰਕ ਪੱਟੀ ਦੇ ਨਾਲ ਹੀ ਆਪਣਾ ਇਹ ਪਿੰਕ ਸੂਟ ਬਣੂਗਾ ਜੀ। ਕੰਟਰਾਸਟ ਵੀ ਬਹੁਤ ਸੋਹਣਾ ਬਣਿਆ ਹੋਇਆ, ਔਰੰਜ ਕਲਰ ਦਾ ਦੁਪੱਟਾ ਹੈ। ਸਾਰਾ ਖੋਲ ਕੇ ਦਿਖਾਉਂਦੇ, ਦੇਖੋ ਜੀ ਬਹੁਤ ਸੋਹਣਾ ਦੁਪੱਟਾ ਹੈ ਨਾ, ਲੋਟਨ ਵੀ ਲੱਗੇ ਹੋਏ ਆ ਇੱਕ ਸਾਈਡ ਤੇ। ਤੇ ਹੁਣ ਤੁਸੀਂ ਦੱਸੋ ਪਿੰਕ ਨਾਲ ਕਿੰਨਾ ਸੋਹਣਾ ਇਹਦਾ ਕੰਟਰਾਸਟ ਬਣਿਆ ਹੋਇਆ। ਜਿਹੜਾ ਇਹ ਸੂਟ ਕਰਨਾ ਆਪਾਂ ਸ਼ਿਮਰ ਦਾ, ਇਹ ਆਪਾਂ ਇਹਦੇ ਨਾਲ ਕਰਨਾ ਔਰੰਜ ਦੁਪੱਟੇ ਨਾਲ, ਤੇ ਜਿਹੜਾ ਆ ਪਿੰਕ ਕਰਨਾ ਮਜੈਂਟਾ ਕਲਰ ਕਰਨਾ, ਇਹਦੇ ਨਾਲ ਆਪਾਂ ਦੁਪੱਟਾ ਨਿਊ ਲਾਵਾਂਗੇ। ਇਹ ਸਾਰਾ ਸੂਟ ਆਪਾਂ ਤੋਂ ਭੈਣ ਨੇ ਕਸਟਮਰ ਦੀ ਡਿਮਾਂਡ ਤੇ ਆਪਾਂ ਰੈਡੀ ਕੀਤਾ। ਆਹ ਸੂਟ ਤੇ ਹਜੇ ਆਪਾਂ ਰੀਲਾਂ ਉਠਾਉਣੀਆਂ। ਇਹ ਹੈਗਾ ਡਬਲ ਸ਼ੇਡ, ਆਹ ਦੇਖੋ ਜੀ, ਡਬਲ ਟੋਨ ਹੈਗਾ ਵੀ ਹੈ, ਪਸ਼ਮੀਨੇ ਵਾਂਗੂ ਕੱਪੜਾ ਹੋਰ ਹੈ ਜੀ ਇਹ। ਨਾ ਡਬਲ ਟੋਨ ਸ਼ਿਮਰ ਪਸ਼ਮੀਨਾ ਨਹੀਂ, ਕੱਪੜਾ ਥੋੜਾ ਜਿਹਾ ਸੌਫਟ ਹੈ, ਕਾਟਨ ਚ ਪੈਂਦਾ। ਨਿਊ ਫੈਬਰਿਕ ਸੂਟ ਹੈ ਜੀ, ਦੇਖੋ ਕੱਪੜਾ ਬਹੁਤ ਵਧੀਆ। ਇਹ ਸੂਟ ਵੀ ਆਪਾਂ ਜਿਹੜਾ ਕੀਤਾ ਸੀ ਚੈੱਕ ਵਾਲੇ ਸ਼ੂਈ ਮੂਈ, ਜਿਹੜੀ ਚੈੱਕ ਵਾਲੇ ਤੇ ਕੀਤਾ ਸੀ। ਆ ਸਾਡੇ ਜਿਹੜੇ ਹੈਲਪਰ ਲੱਗੇ ਆ ਇੱਥੇ ਬੁਟੀਕ ਤੇ, ਤਾਂ ਆਹ ਦੰਦ ਕੱਢੀ ਜਾਂਦੇ ਆ। ਤੇ ਲਓ ਜੀ, ਆਪਾਂ ਜਿਹੜਾ ਸੂਟ ਵੇਖਿਓ, ਇਹਦੇ ਥ੍ਰੈਡ ਕੱਟਣ ਵਾਲੇ ਪਏ ਆ ਹਜੇ। ਤੇ ਆਹ ਤਾਂ ਨੈਕ ਆ, ਨੈਕ ਬਣਿਆ ਬਹੁਤ ਸੋਹਣਾ। ਤੇ ਜਦੋਂ ਸੂਟ ਬਣ ਗਿਆ, ਇਹਦੀ ਸਟਿਚਿੰਗ ਹੋ ਗਈ, ਨਾਲ ਦੁਪੱਟਾ ਲੱਗ ਗਿਆ ਤੇ ਆਪਾਂ ਪੂਰਾ ਫੁੱਲ ਰੈਡੀ ਸੂਟ ਹੋ ਗਿਆ, ਫਿਰ ਆਪਾਂ ਇਹਦੀ ਵੀਡੀਓ ਪਾਵਾਂਗੇ। ਆਹ ਇਹਦੀ ਬਾਟਮ ਹੈ।
ਬਾਕੀ ਬਣਾਈ ਤੇ ਜਾਂਦਾ ਸ਼ੂਈ।
ਆਹ ਆਪਣੀ ਮਰੇਲਾ ਮਸ਼ੀਨ, ਆਪਾਂ ਇਹਦੇ ਤੇ ਗੋਟਾ ਤੇ ਚੁੰਨੀਆਂ ਤਿਆਰ ਕਰਦੇ ਹਾਂ। ਹਾਂਜੀ, ਹੁਣ ਆਪਾਂ ਮਸ਼ੀਨਾਂ ਚਲਾਤੀਆਂ ਤੇ ਆਪਣੇ ਜਿਹੜਾ ਸੂਟ ਬਣ ਕੇ ਰੈਡੀ ਹੋਈ ਜਾਂਦਾ। ਤੇ ਅੱਜ ਦਾ ਆਪਣਾ ਜਿਹੜਾ ਬਲੌਗ ਸੀ ਇੱਥੋਂ ਤੱਕ ਸੀ, ਤੇ ਆਪਾਂ ਨਿਊ ਬਲੌਗ ਦੇ ਨਾਲ ਆਪਾਂ ਮਿਲਾਂਗੇ ਜੀ। ਤੇ ਤੁਸੀਂ ਗੁਰਵਿੰਦਰ ਬਲੌਗ ਨੂੰ ਸਬਸਕ੍ਰਾਈਬ ਕਰ ਲਓ ਤੇ ਤੁਹਾਨੂੰ ਸੋਹਣੇ ਸੋਹਣੇ ਆਪਣੇ ਜਿਹੜੇ ਸੂਟ ਜਿਹੜੇ ਆਪਣੇ ਆਇਆ ਕਰਨਗੇ, ਤੇ ਆਪਾਂ ਐਵੇਂ ਦੀਆਂ ਵੀਡੀਓ ਪਾਉਂਦੇ ਰਿਹਾ ਕਰਾਂਗੇ। ਤੇ ਅੱਜ ਦੀ ਵੀਡੀਓ ਆਪਣੇ ਇੰਨੀ ਸੀ। Thank you, ਬਹੁਤ ਬਹੁਤ ਧੰਨਵਾਦ ਜੀ।